ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਗੱਲਬਾਤ ਕਰਾਂਗੇ ਕਿ ਕੀ ਸਾਨੂੰ ਜ਼ਮੀਨਾਂ ਦੇ, ਪ੍ਰਾਪਰਟੀ ਦੇ ਰੇਟ ਘਟਣ ਨਾਲ ਫਾਇਦਾ ਜਾਂ ਵਧਣ ਦਾ ਫਾਇਦਾ ਹੈਗਾ। ਅੱਜ ਆਪਾਂ ਇਹ ਵੀ ਗੱਲ ਕਰਾਂਗੇ ਕਿ ਕਿਉਂ ਰੇਟ ਘਟਣਗੇ ਜਾਂ ਕਿਉਂ ਰੇਟ ਵੱਧਦੇ ਰਹਿਣਗੇ। ਇਹ ਦੋਨੇ ਚੀਜ਼ਾਂ ਨੂੰ ਮੈਂ ਅੱਜ ਤੁਹਾਡੇ ਨਾਲ ਐਨ ਡਿਟੇਲ ਦੇ ਵਿੱਚ ਐਡਰੈਸ ਕਰ ਦਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੋਸਤੋ ਆਪਾਂ ਸਵਾਲ ਇਹ ਐਡਰੈਸ ਕਰਦੇ ਹਾਂ ਕਿ ਕੀ ਪ੍ਰਾਪਰਟੀ ਦੇ ਰੇਟ ਘਟਣ ਦਾ ਸਾਨੂੰ ਪੰਜਾਬੀਆਂ ਨੂੰ ਕੋਈ ਫਾਇਦਾ ਹੈ, ਕੋਈ ਸਾਨੂੰ ਲਾਭ ਹੈ? ਹੁਣ ਇੱਥੇ ਮਤਲਬ ਅਸੀਂ ਕੀ ਕਰਦੇ ਹਾਂ, ਮੈਂ ਤਾਂ ਕਰਕੇ ਗੱਲ ਦੋਸਤੋ ਅੱਜ ਕਰ ਰਿਹਾਗਾ ਕਿਉਂਕਿ ਬਹੁਤ ਮੇਰੇ ਵੀਰ ਆਪੋ ਆਪਦੇ ਹਿਸਾਬ ਨਾਲ ਕਮੈਂਟ ਕਰਦੇ ਨੇ। ਜਿਨ੍ਹਾਂ ਨੂੰ ਤਾਂ ਮਤਲਬ ਲੱਗਦਾ ਕਿ ਘਟਣੇ ਚਾਹੀਦੇ ਨੇ, ਉਹ ਤਾਂ ਕਹਿੰਦੇ ਨੇ ਨਹੀਂ ਰੇਟ ਘਟਣਗੇ ਜੀ, ਘਟਣਗੇ। ਜਿਨ੍ਹਾਂ ਨੂੰ ਲੱਗਦਾ, ਜਿਨ੍ਹਾਂ ਨੇ ਕੁਝ ਵੇਚਣਾ, ਉਹ ਕਹਿੰਦੇ ਨੇ ਨਹੀਂ ਰੇਟ ਵਧਣੇ ਚਾਹੀਦੇ ਨੇ, ਵਧਣਗੇ ਜੀ ਰੇਟ ਤਾਂ ਦੇਖਿਓ ਜੀ। ਕਿ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਾਂਗਾ ਵੀ ਘਟਣ ਦਾ ਜਾਂ ਵਧਣ ਦਾ ਆਪਾਂ ਨੂੰ ਫਾਇਦਾ ਜਾਂ ਨੁਕਸਾਨ ਕੀ ਆ। ਹਾਲਾਂਕਿ ਸਾਡੇ ਕਮੈਂਟ ਕਰਨਾ ਜਾਂ ਕੁਝ ਕਹਿਣ ਨਾਲ ਘਟਣਾ ਵਧਣਾ ਨਹੀਂ ਹੁੰਦਾ, ਪਰ ਫਾਇਦਾ ਲਾਭ ਕੀ ਆ। ਹੁਣ ਦੋਸਤੋ ਅਸੀਂ ਕਹਿੰਦੇ ਆ ਕਿ ਰੇਟ ਘਟ ਜਾਣ। ਜੇ ਫਿਰ ਰੇਟ ਘਟ ਜਾਣਗੇ, ਸਪੋਜ਼ ਕਰ ਲਓ ਅੱਜ ਸਾਡੇ ਜ਼ਮੀਨ ਦੇ ਰੇਟ ਜੇ 50, 60, 70, 80 ਲੱਖ ਹੋ ਗਿਆ ਰੇਟ, ਡੋਡੀ ਇਲਾਕਿਆਂ ਦੀ ਮੈਂ ਗੱਲ ਕਰਦਾ, ਤਾਂ ਜੇ ਇਹ ਰੇਟ ਜਿਵੇਂ ਪਹਿਲਾਂ ਸੀਗੇ ਘਟ ਕੇ ਮੰਨ ਲਓ ਤੁਸੀਂ 20 ਲੱਖ ਤੇ 25 ਲੱਖ ਤੇ ਆ ਜਾਣ, 20 ਲੱਖ ਤੇ ਹੀ ਆ ਜਾਣ, ਜਾਂ ਫਿਰ ਜੇ ਜਮਾਂ ਹੀ ਆਪਾਂ ਗੱਲ ਕਰ ਲਈ ਫਿਰ ਜਿਵੇਂ ਪਹਿਲਾਂ ਹੁੰਦੇ ਸੀਗੇ, ਜਦੋਂ ਮੈਂ ਕੰਮ ਸਟਾਰਟਿੰਗ ਕੀਤੀ ਆ ਦੋਸਤੋ, ਤੁਸੀਂ ਹੈਰਾਨ ਰਹਿ ਜਾਓਗੇ, ਮੈਂ 1.5 ਲੱਖ ਨੂੰ ਏਕੜ ਜ਼ਮੀਨ ਖਰੀਦਣੀ ਸਟਾਰਟ ਕਰੀ। ਬਹੁਤ ਲੰਮੇ ਸਮੇਂ ਦੀ ਗੱਲ ਨਹੀਂ ਕਰਦਾ ਮੈਂ, 2002 ਜਾਂ 3 ਦੀ ਗੱਲ ਕਰਦਾ ਮੈਂ। 2002 ਦੇ ਵਿੱਚ ਜਦੋਂ ਮੈਗਾ ਪ੍ਰੋਜੈਕਟ ਕੱਟਣੇ ਸਟਾਰਟ ਹੋਏ ਨੇ ਕੈਪਟਨ ਦੀ ਸਰਕਾਰ ਵੇਲੇ, ਉਦੋਂ ਰੇਟ ਇੱਥੇ 1.5 ਤੋਂ 2 ਲੱਖ ਰੁਪਏ ਏਕੜ ਦਾ ਰੇਟ ਸੀਗਾ। ਮੈਂ ਇਸ ਰੇਟ ਨੂੰ ਜ਼ਮੀਨਾਂ ਖੁਦ ਖਰੀਦੀਆਂ ਨੇ, ਖੁਦ ਖਰੀਦ ਕੇ ਸੇਲ ਵੀ ਕੀਤੀਆਂ ਨੇਗੀਆਂ। ਉਦੋਂ ਬਾਅਦ ਫਿਰ ਵਧਣਾ ਸਟਾਰਟ ਹੋਇਆ, ਮਤਲਬ 2.5 ਤੇ ਗਿਆ, ਫਿਰ 3 ਲੱਖ ਤੇ ਗਿਆ, 4 ਲੱਖ ਤੇ ਗਿਆ। ਜਿੱਦੇ ਮੈਂ 5 ਲੱਖ ਨੂੰ ਪੰਜ ਗਰਾਈਆਂ ਪਿੰਡ ਦੇ ਵਿੱਚ ਜ਼ਮੀਨ ਖਰੀਦੀ ਸੀ, ਉਸ ਸਮੇਂ ਸਾਡੇ ਇਲਾਕੇ ਦੇ ਜਿਹੜੇ ਕਹਿੰਦੇ ਕਹਾਉਂਦੇ ਡੀਲਰ ਕੰਮ ਕਰਦੇ ਹੁੰਦੇ, ਮਲਕੀਤ ਸਿੰਘ ਕੁਠਾਲਾ ਵਿਚਾਰਾ, ਉਹ ਵੀ ਅੱਜ ਦੁਨੀਆ 'ਚ ਨਹੀਂ, ਬਾਬੂ ਖਾਂ ਹੁੰਦਾ ਬਿੱਟੂ ਦਾ ਡੈਡੀ, ਉਹ ਮੇਰੇ ਨਾਲ ਕੰਮ ਕਰਦਾ ਹੁੰਦਾ, ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ। ਲੇਕਿਨ ਉਹਨਾਂ ਨੇ ਮੇਰੇ ਕੋਲ ਇਤਰਾਜ਼ ਉਠਾਇਆ ਸੀਗਾ ਕਿ ਸਰਪੰਚ ਸਾਹਿਬ, ਤੁਸੀਂ 5 ਲੱਖ ਨੂੰ ਸੌਦਾ ਕਰ ਲਿਆ ਜ਼ਮੀਨ ਦਾ, ਅਸੀਂ ਸੌਦੇ ਕਿਵੇਂ ਕਰਾਵਾਂਗੇ? ਤੁਸੀਂ ਇੰਨਾ ਰੇਟ ਕਿਉਂ ਚੱਕਤਾ? 1 ਲੱਖ ਤੋਂ ਤੁਸੀਂ ਸਿੱਧਾ ਹੀ 4, 4.25 ਲੱਖ ਤੋਂ 5 ਲੱਖ ਤੇ ਰੇਟ ਕਰਤਾ। ਮੈਨੂੰ ਮੋਹਾਲੀ ਤੋਂ ਪਿੱਛੋਂ ਜਿਹੜਾ ਗਾਹਕ ਆਉਂਦਾ ਸੀ, ਮੈਨੂੰ ਪਤਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਇਹ ਕ੍ਰਾਸ ਹੋ ਜਾਣਾ ਬਹੁਤ ਜਲਦੀ। ਉਹਨਾਂ ਨੇ ਕਿਹਾ ਨਹੀਂ, ਤੁਸੀਂ ਸਾਡੇ ਲਈ ਸਿਆਪਾ ਖੜ੍ਹਾ ਕਰਤਾ, ਕੱਲ੍ਹ ਨੂੰ ਸੌਦੇ ਅਸੀਂ ਕਿਵੇਂ ਵੇਚਾਂਗੇ? ਲੇਕਿਨ ਉਹਨਾਂ ਨੂੰ ਫਿਰ ਕੁਝ ਦਿਨਾਂ ਬਾਅਦ ਹੀ ਪਤਾ ਲੱਗਿਆ ਜਦੋਂ ਮਹੀਨੇ ਖੰਡ ਬਾਅਦ ਹੀ ਤੇ ਰੇਟ ਤਾਂ ਟਪੂਸੀਆਂ ਮਾਰ ਗਿਆ, 7 ਗਿਆ, 8 ਗਿਆ, 10 ਗਿਆ। ਮਤਲਬ ਹੁਣ ਜੇ ਅਸੀਂ ਕਹੀਏ ਵੀ ਮੁੜ ਕੇ ਫਿਰ ਉੱਥੇ ਆ ਜਾਣੇ ਚਾਹੀਦੇ ਨੇ ਰੇਟ, ਜਾਂ ਫਿਰ ਹੁਣ ਜਿਹੜੀ ਅੱਜ ਤੋਂ 2 ਸਾਲ ਜਾਂ 3 ਸਾਲ ਪਹਿਲਾਂ ਦੀ ਵੀ ਆਪਾਂ ਗੱਲ ਕਰ ਲਈਏ, ਅੱਜ ਤੋਂ 3 ਤੇ 4 ਸਾਲ ਪਹਿਲਾਂ ਸਾਡੇ ਇਲਾਕੇ ਦੇ ਵਿੱਚ ਮਲੇਰਕੋਟਲੇ ਕੋਈ 15 ਜਾਂ 17 ਲੱਖ ਦਾ ਵੀ ਗਾਹਕ ਨਹੀਂ ਸੀਗਾ, ਕੋਈ ਪਾਰਟੀ ਨਹੀਂ ਸੀ 17 ਲੱਖ ਦੀ। ਕੋਈ ਜੇ 20 ਮੰਗ ਲੈਂਦਾ ਸੀ ਤਾਂ ਅਗਲਾ ਕਹਿੰਦਾ ਨਹੀਂ ਜੀ, ਤਾਂ 17 ਨੂੰ ਮਿਲਣੀ ਚਾਹੀਦੀ ਹੈ, 15 ਨੂੰ, ਕੋਈ ਗਾਹਕ ਹੀ ਨਹੀਂ ਸੀਗਾ। ਜਿਹੜੇ ਵੇਚਣ ਵਾਲੇ ਤੇ ਵਿਚਾਰੇ 20 ਤੋਂ ਕਹਿੰਦੇ ਤੇ ਸਾਡਾ ਜੀ ਚਲੋ ਤੁਸੀਂ 17 18 ਦੇਖ ਲਓ ਸਰਪੰਚ ਸਾਹਿਬ, ਯਾਰ ਸਰਪੰਚ ਸਾਨੂੰ 15 ਹੀ ਦਵਾ ਦਿਓ, ਪਰ ਦਵਾ ਦੇ। ਲੋਕ ਤਾਂ ਪੈਸਾ ਦੱਬ ਕੇ ਬੈਠ ਗਏ ਸੀਗੇ, ਚੁੱਪ ਕਰ ਗਏ। ਹੁਣ ਕੀ ਫਿਰ ਸਾਨੂੰ ਰੇਟ ਘਟ ਜਾਣੇ ਚਾਹੀਦੇ ਨੇ, ਸਾਨੂੰ ਘਟਣ ਨਾਲ ਫਿਰ ਲਾਭ ਹੋ ਜਾਊਗਾ? ਨਹੀਂ ਦੋਸਤੋ, ਸਾਨੂੰ ਜ਼ਮੀਨ ਦੇ ਰੇਟ ਘਟਣ ਨਾਲ ਕੋਈ ਲਾਭ ਨਹੀਂ ਹੋਣਾ। ਚਾਹੇ ਅੱਜ ਅਸੀਂ ਜਦੋਂ ਗੱਲਬਾਤ ਕਰਦੇ ਹਾਂ, ਇਹ ਤਾਂ ਅਸੀਂ ਕਹਿੰਦੇ ਆਂਗੇ ਜ਼ਰੂਰ ਕਿ ਕੰਪਨੀਆਂ ਜਾਂ ਸਰਕਾਰਾਂ ਇਹ ਆਸ ਦੇ ਵਿੱਚ ਨੇ ਕਿ ਅਸੀਂ ਜ਼ਮੀਨ ਦਾ ਰੇਟ ਹੈ ਜਿਹੜਾ ਆਮ ਲੋਕਾਂ ਦੀ ਰੇਂਜ ਦੇ ਵਿੱਚੋਂ ਬਾਹਰ ਕੱਢ ਦਈਏ, ਪਰ ਆਫਟਰ ਆਲ ਜਿਹੜਾ ਲਾਭ ਹੈਗਾ ਉਹ ਸਾਨੂੰ ਜ਼ਮੀਨਾਂ ਵਾਲਿਆਂ ਨੂੰ ਰੇਟ ਵਧਣ ਦਾ ਹੀ ਫਾਇਦਾ ਹੈਗਾ। ਜੇ ਅੱਜ ਮੇਰੇ ਕੋਲੇ 5 ਕਿੱਲੇ ਜ਼ਮੀਨ ਆ, ਜੇ ਕਰੋੜ ਰੁਪਈਆ ਏਕੜ ਰੇਟ ਹੋ ਗਿਆ, ਮੇਰੀ ਉਹ ਪ੍ਰਾਪਰਟੀ 5 ਕਰੋੜ ਦੀ ਹੈ। ਚਾਹੇ ਮਤਲਬ ਜਿਹੜੀ ਹੁਣ ਕਈ ਕਹਿ ਦੇਣਗੇ ਵੇਚੋ ਹੀ ਨਾ ਜੀ, ਨਾ ਵੇਚੋ ਬਾਈ ਜੀ, ਪਰ ਮੇਰੀ ਪ੍ਰਾਪਰਟੀ 5 ਕਰੋੜ ਦੀ ਤਾਂ ਹੈਗੀ ਆ ਨਾ। ਜੇ ਉਹੀ ਜ਼ਮੀਨ ਫਿਰ ਜੇ ਪਹਿਲਾਂ ਵਾਲੇ ਰੇਟਾਂ ਤੇ ਆ ਜਾਈਏ, ਜਦੋਂ 5 ਲੱਖ ਦਾ ਰੇਟ ਮੈਂ ਜਿਵੇਂ ਤੁਹਾਨੂੰ ਦੱਸਿਆ 5 ਦਾ ਕਰਕੇ ਵੀ ਅਸੀਂ ਖੁਸ਼ ਸੀਗੇ, ਫਿਰ 5 5 25 ਲੱਖ ਦੀ ਪ੍ਰਾਪਰਟੀ ਹੋਈ। ਫਿਰ ਅਸੀਂ 25 ਲੱਖ ਦੀ ਪ੍ਰਾਪਰਟੀ ਨਾਲ ਸਾਨੂੰ ਨੀਂਦ ਆਉਂਦੀ ਸੀ? ਜਿਹੜਾ ਸਾਡਾ ਲੋਨ ਲਿਆ ਹੁੰਦਾ ਸੀਗਾ, ਸਾਨੂੰ ਪਤਾ ਹੁੰਦਾ ਸੀਗਾ ਟਰੈਕਟਰ ਦਾ ਲੋਨ ਵੱਧ ਰਿਹਾ, ਕਾਰ ਦਾ ਵੱਧ ਰਿਹਾ। ਅੱਜ ਜੇ ਸਾਡੇ ਕੋਲ ਪ੍ਰਾਪਰਟੀ ਸਾਡੀ 5 ਕਰੋੜ ਦੀ ਪ੍ਰਾਪਰਟੀ ਸਾਨੂੰ ਪਤਾ ਹੈ ਤੇ ਲੇਕਿਨ ਉਹਦੇ ਤੇ ਸਾਨੂੰ ਲੋਨ ਵੀ ਵੱਧ ਮਿਲ ਜਾਂਦਾ, ਉਹਦੇ ਤੇ ਸਾਨੂੰ ਜੇ ਛੋਟਾ ਮੋਟਾ ਹੈ ਵੀ ਤਾਂ ਅਸੀਂ ਸਮਝਦੇ ਹਾਂ, ਸਾਨੂੰ ਪਤਾ ਹੀ ਭਾਈ ਸਾਡੀ ਪ੍ਰਾਪਰਟੀ ਇੰਨੇ ਦੀ ਹੈਗੀ ਹੈ, ਜੇ ਕੋਈ ਐਸੀ ਗੱਲ ਹੋ ਗਈ ਤਾਂ ਸਾਡੇ ਕੋਲ ਇੰਨੇ ਕਰੋੜ ਦੀ ਪ੍ਰਾਪਰਟੀ ਹੈ। ਮੇਰਾ ਕਹਿਣ ਦਾ ਭਾਵ ਦੋਸਤੋ ਕੀ ਆ ਕਿ ਸਾਨੂੰ ਰੇਟ ਘਟਣ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਜਿਹੜੇ ਮੇਰੇ ਵੀਰ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾਗਾ ਕਿ ਤੁਸੀਂ ਇਸ ਸੋਚ ਨੂੰ ਆਪਦੇ ਦਿਮਾਗ ਦੇ ਵਿੱਚੋਂ ਕੱਢੋ ਕਿ ਅਸੀਂ ਜ਼ਮੀਨ ਜਦੋਂ ਤਾਂ ਅਸੀਂ ਖੁਦ ਵੇਚਣੀ ਆ, ਜਦੋਂ ਤਾਂ ਅਸੀਂ ਖੁਦ ਵੇਚਣੀ ਆ, ਉਦੋਂ ਤਾਂ ਅਸੀਂ ਕਹਿੰਦੇ ਜੀ ਸਾਡਾ ਕਰੋੜ ਰੁਪਈਆ ਸਾਡੇ। ਜਦੋਂ ਅਸੀਂ ਪੁੱਛਦੇ ਹਾਂ ਤੁਹਾਡੀ ਰੇਟ ਬਾਈ ਜੀ ਜ਼ਮੀਨ ਕੀ ਆ, ਕਹਿੰਦੇ ਨੇ ਜੀ ਕਰੋੜ ਦਾ ਰੇਟ ਆ ਸਾਡੇ ਤਾਂ ਜੀ 90 ਲੱਖ ਦਾ ਰੇਟ ਹੈ। ਫਿਰ ਜਦੀ ਕਹਿੰਦੇ ਆ ਵੀ ਜੀ ਫਿਰ ਤੁਹਾਨੂੰ ਅਸੀਂ ਸਾਨੂੰ ਕਹਿੰਦੇ ਨੇ ਜੀ ਅਸੀਂ ਸਾਡੇ ਲਈ ਵੇਚਣੀ ਆ ਤੇ ਸਾਨੂੰ ਗਾਹਾਂ ਲੈ ਦਿਓ ਜੀ, ਕਿੱਥੇ ਆ ਨਾਲ ਲੈ ਦਿਓ ਜੀ ਦੂਜੇ ਜ਼ਿਲ੍ਹੇ 'ਚ। ਕੀ ਰੇਟ ਬਾਈ ਜੀ ਉੱਥੇ, ਕੀ ਰੇਟ ਆ ਜੀ ਉੱਥੇ? ਕਹਿੰਦੇ ਬਾਈ ਜੀ 60 ਲੱਖ ਦਾ। ਬਾਈ ਜੀ ਉੱਥੇ 60 ਦਾ ਕਿੱਥੇ ਆ, ਉੱਥੇ 30 35 ਦੀ ਗੱਲ ਕਰੋ ਯਾਰ।
ਮਤਲਬ ਸੋਚ ਕਿੱਥੇ ਕੀ ਹੈ ਕਿ ਸਾਡੇ ਵਾਲੀ ਮਹਿੰਗੀ ਵਿਕ ਜੇ, ਦੂਜੇ ਦੀ ਸਾਨੂੰ ਸਸਤੀ ਮਿਲ ਜੇ। ਨਹੀਂ, ਮੈਂ ਬਾਰ-ਬਾਰ ਤੁਹਾਨੂੰ ਇਹ ਗੱਲ ਕਹਿਣਾਗਾ, ਇਹ ਸੋਚ ਗਲਤ ਹੈ। ਤੁਸੀਂ ਸੋਚ ਇਹ ਰੱਖੋ ਕਿ ਅਸੀਂ ਆਪਣੀ ਪ੍ਰਾਪਰਟੀ ਹੈ ਜਿਹੜੀ, ਉਹ ਵੱਧ ਤੋਂ ਵੱਧ ਰੇਟ ਵੇਚੀਏ ਔਰ ਆਪ ਜਿਹੜੀ ਅਸੀਂ ਪ੍ਰਾਪਰਟੀ ਲੈਣੀ ਆ, ਉਹ ਅਸੀਂ ਇਹੋ ਜਿਹੀ ਜਗ੍ਹਾ ਤੇ ਪ੍ਰਾਪਰਟੀ ਲਈਏ ਜਿਹੜੀ ਕਿ ਪ੍ਰਾਪਰਟੀ ਬਹੁਤ ਵਧੀਆ ਹੋਵੇ, ਮਹਿੰਗੀ ਵੇਚ ਸਕਦੀ ਹੋਵੇ, ਪਰ ਉਹਦਾ ਭਵਿੱਖ ਬਹੁਤ ਵਧੀਆ ਹੋਵੇ। ਪਰ ਉਹਦਾ ਆਉਣ ਵਾਲਾ ਭਵਿੱਖ ਹੈ ਜਿਹੜਾ, ਜਿਸ ਰੇਟ ਨੂੰ ਅਸੀਂ ਜ਼ਮੀਨ ਲਈਏ, ਉਹ ਰੇਟ ਵਧਣ ਵਾਲੀ ਜਗ੍ਹਾ ਦੇ ਉੱਤੇ ਲਈਏ। ਮੈਂ ਬਹੁਤ ਵਾਰ-ਵਾਰ ਪਿੱਟਦਾ ਵੀਰੇ, ਜਿਹੜੀ ਤੁਸੀਂ ਸਾਨੂੰ ਹੁਣ ਕਹਿੰਦੇ ਨੇ ਕਈ, ਜੇ ਕਿਸੇ ਨੂੰ ਕਹੀਦਾ ਬਾਈ ਜੀ ਪਾਪੂਲਰ ਵਾਲੀ ਜ਼ਮੀਨ ਦਫਾ ਵਾਲੀ 10 ਲੱਖ ਨੂੰ ਮਿਲ ਜੂ, ਨਹੀਂ ਜੀ ਕੋਈ 5 ਵਾਲੀ ਦੇਖੋ, ਫਿਰ ਕਹਿੰਦੇ 5 ਵਾਲੀ ਆ, ਫਿਰ ਕਹਿੰਦੇ ਜੀ ਕੋਈ 2-3 ਵਾਲੀ ਦੇਖੋ। ਬਾਈ ਜੀ, ਤੁਸੀਂ ਇਹ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਜਿਹੜੀ ਜ਼ਮੀਨ ਦਾ ਅੱਜ ਵੀ ਰੇਟ 5 ਲੱਖ ਰੁਪਈਆ ਹੈਗਾ, ਇਹਦਾ ਮਤਲਬ ਉਹਦਾ ਰੇਟ ਪਹਿਲਾਂ ਵੀ ਨਹੀਂ ਵਧਿਆ, ਹੁਣ ਵੀ ਨਹੀਂ ਵਧਿਆ, ਗਾਹਾਂ ਵੀ ਨਹੀਂ ਵਧਣਾ। ਉਹਨੂੰ ਲੈ ਕੇ ਕਰੋਗੇ ਕੀ ਤੁਸੀਂ? ਜਿੱਥੇ ਅੱਜ 30 ਲੱਖ ਦਾ ਰੇਟ ਹੈ, 20 ਲੱਖ ਦਾ ਰੇਟ ਹੈ, ਇਹਦਾ ਮਤਲਬ ਉੱਥੇ ਰੇਟ ਘੱਟ ਵਧੇ ਨੇ, ਉੱਥੇ ਗਾਹਕ ਜਾਂਦਾ ਨਹੀਂ, ਪਸੰਦ ਨਹੀਂ ਉਹ ਲੋਕਾਂ ਦੇ ਜਗ੍ਹਾ, ਉਹਦੇ 'ਚ ਕੋਈ ਨਾ ਕੋਈ ਘਾਟ ਹੋਊਗੀ। ਪਰ ਨਹੀਂ, ਸਾਡੀ ਸੋਚ ਇਹ ਆ ਕਿ ਅਸੀਂ ਕਿੱਲੇ ਵਧਾਉਣੇ ਨੇ। ਸਾਡੇ ਇੱਕੋ ਹੀ ਦਿਮਾਗ ਦੇ ਵਿੱਚ ਮਤਲਬ ਪੰਜਾਬੀਆਂ ਦੇ ਬੈਠੀ ਹੋਈ ਆ ਵੀ 5 ਕਿੱਲੇ ਵੇਚ ਕੇ 10 ਕਿੱਲੇ ਕਿਵੇਂ ਬਣਨ, ਸਾਨੂੰ ਤਾਂ ਇਹ ਚੀਜ਼ ਚਾਹੀਦੀ ਆ। ਨਹੀਂ, ਇਹ ਸੋਚ ਬਿਲਕੁਲ ਗਲਤ ਹੈ। ਤੁਸੀਂ ਇਹ ਸੋਚੋ ਕਿ ਮੇਰੀ ਜਿਹੜੀ ਪ੍ਰਾਪਰਟੀ ਆ, ਜਿਹੜੀ 5 ਕਿੱਲੇ ਨੇ, ਇਹ 2.5 ਕਰੋੜ ਦੀ ਬਜਾਏ ਸਾਡੇ 5 ਕਰੋੜ ਦੇ ਕਿਵੇਂ ਹੋਣਗੇ, ਸਾਡੀ ਪ੍ਰਾਪਰਟੀ ਵਧੇਗੀ ਕਿਵੇਂ, ਜਾਂ ਅਸੀਂ ਇਹੋ ਜਿਹੀ ਜਗ੍ਹਾ ਦੇ ਉੱਪਰ ਕੋਈ ਹੋਰ ਪ੍ਰਾਪਰਟੀ ਕਿਉਂ ਨਾ ਲੈ ਲਈਏ ਜਿਹੜੀ ਪ੍ਰਾਪਰਟੀ ਬਹੁਤ ਜ਼ਿਆਦਾ ਵਧੇਗੀ, ਜਿਹਦਾ ਮੈਂ ਰੋਜ਼ ਜ਼ਿਕਰ ਕਰਦਾ ਤੁਹਾਨੂੰ। ਹੁਣ ਦੋਸਤੋ, ਮਤਲਬ ਗੱਲ ਕਰਦੇ ਹਾਂ ਕਿ ਜਮੀਨ ਦੇ ਰੇਟ ਘਟਣਗੇ, ਕਿਉਂ ਨਹੀਂ ਘਟਣਗੇ ਜਾਂ ਕਿਉਂ ਵੱਧਦੇ ਰਹਿਣਗੇ, ਇਹਦਾ ਲੌਜਿਕ ਕੀ ਹੈ? ਮੈਂ ਬਾਰ-ਬਾਰ ਤੁਹਾਨੂੰ ਕਹਿਣਾ ਕਿ ਰੇਟ ਆਪਣੇ ਕਹਿਣ ਨਾਲ ਜਾਂ ਮੇਰੇ ਕਹਿਣ ਨਾਲ ਨਹੀਂ ਘਟਣੇ, ਤੁਹਾਡੇ ਕਹਿਣ ਨਾਲ ਨਹੀਂ ਵਧਣੇ। ਹੁਣ ਕੋਈ ਵੀ ਮੇਰਾ ਵੀਰ ਅਗਰ ਮੇਰੇ ਕੋਲ ਸਮਾਂ ਕੱਢ ਕੇ ਆਓ, ਮੈਂ ਤੁਹਾਨੂੰ ਫਿਰ ਇਹ ਸਵਾਲ ਦਾ ਜਵਾਬ ਹੈ ਜਿਹੜਾ ਤੁਹਾਨੂੰ ਮੈਂ ਪ੍ਰੈਕਟੀਕਲ ਤੌਰ ਤੇ ਤੁਹਾਨੂੰ ਮੈਂ ਦਿਖਾ ਸਕਦਾ। ਜਦੋਂ ਤੁਹਾਨੂੰ ਮੈਂ ਨਾਲ ਲਿਜਾ ਕੇ ਦਿਖਾਊਂਗਾ ਕਿ ਰੇਟ ਕਿਉਂ ਵਧ ਰਹੇ ਨੇ। ਜਿਹੜੇ ਦੋਸਤੋ ਰੇਟ ਵਧ ਰਹੇ ਨੇ, ਉਹਦਾ ਕਾਰਨ ਹੈ ਵੱਡੇ ਵੱਡੇ ਸ਼ਹਿਰਾਂ ਦੇ ਆਲੇ ਦੁਆਲੇ ਪ੍ਰਾਪਰਟੀਆਂ ਨੇ ਜਿਹੜੀਆਂ, ਉਹ ਇੰਨੀਆਂ ਤੇਜ਼ ਹੋ ਗਈਆਂ ਨੇ। ਉੱਥੇ ਕੰਪਨੀਆਂ ਨੇ, ਹੋਰ ਵੱਡੇ ਵੱਡੇ ਲੋਕਾਂ ਨੇ ਇੰਨਾ ਰੇਟ ਚੱਕ ਦਿੱਤਾ ਗਾ ਔਰ ਚੱਕ ਰਹੇ ਨੇ ਔਰ ਐਡੇ ਐਡੇ ਪ੍ਰੋਜੈਕਟ ਕੱਟ ਰਹੇ ਨੇ। ਤੁਹਾਡੀ ਜਿਹੜੀ ਜ਼ਮੀਨ ਹੈ, ਜਿਹੜੀ ਸ਼ਹਿਰ ਦੇ ਨਾਲ ਲੱਗਦੀ ਆ, ਸ਼ਹਿਰ ਦੇ ਨੇੜੇ ਜਿਹੜੀ ਲਈ ਹੋਈ ਆ, ਉਹਦੇ ਤੇ ਪ੍ਰੋਜੈਕਟ ਲੱਗ ਰਹੇ ਨੇ ਜਿਹੜੇ, ਉਹ ਆਪਣੇ ਕਹੇ ਤੋਂ ਨਹੀਂ ਰੁਕਣੇ ਹੈਗੇ।
ਉਹ ਸਰਕਾਰਾਂ ਦੀਆਂ ਸਕੀਮਾਂ ਨੇਗੀਆਂ, ਕੰਪਨੀ ਆਉਂਦੀ ਹੈ ਉੱਥੇ ਜ਼ਮੀਨ ਖਰੀਦਦੀ ਹੈ। ਉਹ ਤੁਸੀਂ ਜਾ ਕੇ ਤਾਂ ਦੇਖੋ ਨਾ ਮੋਹਾਲੀ ਦੇ ਆਲੇ ਦੁਆਲੇ। ਜੇ ਤੁਸੀਂ ਅੱਜ ਮਤਲਬ ਸੋਚੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਦਾ ਕਿ 2002 ਦੇ ਵਿੱਚ ਜਦੋਂ ਸਟਾਰਟਿੰਗ ਹੋਈ ਕੰਮ, ਉਦੋਂ ਸੰਤੇ ਮਾਜਰੇ ਦੇ ਕੋਲੋਂ ਸਟਾਰਟ ਹੋਈ ਸੀ। 700 ਕਿੱਲਾ ਜ਼ਮੀਨ ਦਾ ਮੰਗਿਆ ਸੀ, ਮੈਂ ਸੁਣਾਉਂਦਾ ਰਹਿਣਾ ਆਮ ਲੋਕਾਂ ਨੂੰ ਗੱਲ। ਤੇ ਉਦੋਂ 35 ਲੱਖ ਦਾ ਰੇਟ ਰੋਡ ਦੇ ਉੱਪਰ ਉੱਥੇ ਸੀਗਾ, ਲਾਂਡਰਾਂ ਵਾਲੀ ਰੋਡ ਤੇ 35-40 ਲੱਖ ਏਕੜ ਦਾ ਰੇਟ ਉੱਥੇ ਹੁੰਦਾ ਸੀਗਾ ਉਦੋਂ, ਰੋਡ ਦੇ ਉੱਪਰ। ਪਿੱਛੇ ਹੁੰਦਾ ਸੀ 15-20 ਲੱਖ ਰੁਪਈਆ। ਇੱਕ ਦੋ ਮੈਗਾ ਪ੍ਰੋਜੈਕਟਾਂ ਦੀ ਪਹਿਲਾਂ ਕਹਾਣੀ ਆਈ, ਫਿਰ ਕੈਪਟਨ ਨੇ ਅੱਗੇ ਪ੍ਰੋਜੈਕਟ ਪਾਸ ਕਰਨੇ ਸ਼ੁਰੂ ਕੀਤੇ, 10 ਕੰਪਨੀਆਂ ਆ ਗਈਆਂ, ਮਤਲਬ 15-20 ਆ ਗਈਆਂ ਬਸ। ਮਤਲਬ ਕਿਉਂਕਿ ਉਦੋਂ ਸੈਕਟਰ ਜਿਹੜੇ ਚੰਡੀਗੜ੍ਹ ਦੇ 55, 52, 53 ਤੱਕ ਸੀਗੇ। ਹੁਣ ਮੰਨ ਲਓ ਤੁਸੀਂ ਉਹ 100, ਹੁਣ ਤਾਂ 100 ਨੂੰ ਕ੍ਰਾਸ ਕਰ ਗਏ, ਲੇਕਿਨ ਉਦੋਂ ਉਹ 10, 15, 20 ਕੰਪਨੀਆਂ ਲਿਆਇਆ ਸੀਗਾ। ਉਦੋਂ 15-20 ਕੰਪਨੀਆਂ ਸੀਗੀਆਂ। ਅੱਜ ਸੋਚ ਕੇ ਦੇਖੋ ਕਿੰਨੀਆਂ ਕੰਪਨੀਆਂ ਉੱਥੇ ਆਲੇ ਦੁਆਲੇ ਚੰਡੀਗੜ੍ਹ ਦੇ, ਮੋਹਾਲੀ ਦੇ। ਮਤਲਬ ਉਹ ਦੁਨੀਆ ਦੀ ਕਿਹੜੀ ਕੰਪਨੀ ਆ ਜਿਹੜੀ ਉੱਥੇ ਪੈਸੇ ਨਹੀਂ ਲਾ ਰਹੀ? ਉਹ ਹਿੰਦੁਸਤਾਨ ਦੀ ਕਿਹੜੀ ਕੰਪਨੀ ਆ ਜਿਹੜੀ ਉੱਥੇ ਪੈਸੇ ਨਹੀਂ ਲਾ ਰਹੀ? ਉਹ ਮੈਨੂੰ ਕੋਈ ਬੰਦਾ ਇਹ ਗੱਲ ਦੱਸ ਦੇਵੇ ਕਿ ਭਾਰਤ ਦਾ ਕਿਹੜਾ ਮੁੱਖ ਮੰਤਰੀ ਆ ਜਿਹੜਾ ਉੱਥੇ ਪੈਸੇ ਨਹੀਂ ਲਾ ਰਿਹਾ। ਮੈਨੂੰ ਪਤਾ ਕਿਹੜੇ ਮੁੱਖ ਮੰਤਰੀ ਦੀਆਂ ਕੰਪਨੀਆਂ ਕਿਵੇਂ ਕਿਵੇਂ ਚੱਲਦੀਆਂ ਨੇ। ਕਿਹੜਾ ਕੇਂਦਰ ਦਾ ਮੰਤਰੀ ਆ ਜਿਹੜਾ ਆਪਣੇ ਕਿਸੇ ਨਾਂ ਤੇ, ਪੁੱਤ ਦੇ ਨਾਂ ਤੇ ਜਾਂ ਕਿਸੇ ਦੇ ਹੋਰ ਦੇ ਨਾਂ ਤੇ ਬਣਾਈਆਂ ਹੋਈਆਂ ਕੰਪਨੀਆਂ 'ਚ ਪੈਸਾ ਉੱਥੇ ਨਹੀਂ ਲਾ ਰਿਹਾ। ਇਹ ਮਤਲਬ ਇਸ ਕਾਰਨ ਕਰਕੇ ਰੇਟ ਵੱਧ ਰਹੇ ਨੇ। ਪੈਸਾ ਟੋਟਲ ਦੁਨੀਆ 'ਚੋਂ ਤੇ ਭਾਰਤ ਦੇ ਵਿੱਚੋਂ ਸਾਰਾ ਇੱਥੇ ਇਕੱਠਾ ਹੋ ਰਿਹਾ ਹੈਗਾ। ਉਹ ਪੈਸਾ ਫਿਰ ਅੱਗੇ ਨੂੰ ਜਾਂਦਾ ਹੈਗਾ, ਪੰਜਾਬ ਦੇ ਵਿੱਚ ਨੂੰ ਆਉਂਦਾ ਹੈਗਾ। ਕੁਝ ਪੈਸਾ ਉੱਥੇ ਹੀ ਐਡਜਸਟ ਹੋ ਜਾਂਦਾ, ਕੁਝ ਪੈਸਾ ਅੱਗੇ ਆਉਂਦਾ ਹੈਗਾ। ਉਹ ਰੇਟ ਨੂੰ, ਜ਼ਮੀਨ ਦੇ ਨੂੰ ਵਧਾਉਂਦਾ ਹੈਗਾ। ਤਾਂ ਕਰਕੇ ਰੇਟ ਨੇ ਜਿਹੜੇ ਘਟ ਨਹੀਂ ਰਹੇ, ਰੇਟ ਵੱਧਦੇ ਰਹਿਣਗੇ ਜਦੋਂ ਤੱਕ ਇਹ ਸਾਰਾ ਕੁਝ ਠੱਪ ਨਹੀਂ ਹੋ ਜਾਂਦਾ। ਹੁਣ ਠੱਪ ਕਿਵੇਂ ਹੁੰਦਾ ਦੋਸਤੋ? ਪੈਸੇ ਦਾ ਫਲੋ ਕਿਵੇਂ ਰੁਕ ਜਾਂਦਾ ਸੀਗਾ ਅੱਗੇ? ਅੱਗੇ ਪੈਸੇ ਦਾ ਫਲੋ ਜਦੋਂ ਮੈਂ ਉਦੋਂ ਰੁਕਿਆ ਸੀ, ਕਿਉਂ ਰੁਕਿਆ ਸੀਗਾ? ਕਿਉਂਕਿ ਮੋਹਾਲੀ ਵਾਲਾ ਕੰਮ ਠੱਪ ਹੋ ਗਿਆ। ਜਿਹੜੀਆਂ ਆਪਣੇ ਇਹਦੇ ਚ ਕੰਪਨੀਆਂ ਪੰਜਾਬ 'ਚ ਫਟਾਫਟ ਲੋਕ ਲੱਗੇ ਸੀਗੇ ਕਲੋਨੀਆਂ ਕੱਟਣ, ਉਹ ਸਰਕਾਰ ਨੇ ਕਲੋਨੀਆਂ ਤੇ ਢਿਮਰੀ ਟਾਈਟ ਕਰਤੀ ਕਿ ਇਨਲੀਗਲ ਬੰਦ, ਉਹ ਆਪਣੇ ਕਲੋਨੀਆਂ ਬੰਦ ਹੋ ਗਈਆਂ ਇਨਲੀਗਲ, ਸਾਰੇ ਸ਼ਹਿਰਾਂ ਦਾ ਵੀ ਕੰਮ ਸਟਾਪ ਹੋ ਕੇ ਰਹਿ ਗਿਆ ਤੇ ਜਿਹੜਾ ਉੱਥੇ ਵਾਲਾ ਮੋਹਾਲੀ ਵਾਲਾ ਕੰਮ ਸੀਗਾ ਉਹ ਵੀ ਰੁਕ ਗਿਆ ਸੀਗਾ। ਮਤਲਬ ਇਸ ਕਾਰਨ ਕਰਕੇ ਰੁਕ ਗਿਆ। ਉਦੋਂ ਲਿਮਟ ਦੇ ਵਿੱਚ ਸੀਗਾ ਇਹ ਕੰਮ, ਹੁਣ ਇੰਨਾ ਜ਼ਿਆਦਾ ਫੈਲ ਚੁੱਕਿਆ ਗਾ ਕਿ ਹੁਣ ਤੁਸੀਂ ਮਤਲਬ ਤੁਹਾਡੀ ਸੋਚ ਤੋਂ ਵੀ ਪਰੇ ਆ ਕਹਾਣੀ। ਇੰਨੇ ਪਾਸਿਓਂ ਪੈਸਾ, ਮੈਂ ਕਹਿੰਦਾ ਵੀ ਇਕੱਲਾ ਮੋਹਾਲੀ ਰੁਕ ਜੇ, ਚਲੋ ਮੋਹਾਲੀ ਦੇ ਆਲੇ ਦੁਆਲੇ ਕੰਪਨੀਆਂ ਦੀ ਕੋਈ ਸਰਕਾਰ ਦੀ ਸਕੀਮ ਇਹੋ ਜਿਹੀ ਆ ਜੇ ਵੀ ਭਾਈ ਉਹ ਠੱਪ ਹੋ ਕੇ ਰਹਿ ਜੇ, ਪਰ ਫਿਲਹਾਲ ਇਹ ਠੱਪ ਹੋਣ ਵਾਲਾ ਕੰਮ ਹੀ ਨਹੀਂ ਹੈਗਾ। ਹੁਣ ਜਿਹੜਾ ਖਰਬਾਂ ਰੁਪਈਆਂ ਦੀਆਂ ਕੰਪਨੀਆਂ ਪ੍ਰੋਜੈਕਟ ਕੱਟ ਰਹੀਆਂ ਨੇਗੀਆਂ, ਤੇ ਪ੍ਰੋਜੈਕਟ ਕੱਟਣ ਤੋਂ ਕੋਈ ਮਤਲਬ ਕੌਣ ਕਿਸੇ ਨੂੰ ਰੋਕੂਗਾ ਜੀ?
ਹੁਣ ਗੁਰਦੀਪ ਵਰਗੇ ਜਾ ਕੇ ਬਨੂੜ ਕੋਲੇ ਸੈਂਕੜੇ ਏਕੜ ਜ਼ਮੀਨ ਦੇ ਲੈ ਕੇ ਕੱਟ ਰਹੇ ਨੇ ਜੀ। ਮਤਲਬ ਕੰਪਨੀਆਂ ਸੈਂਕੜਿਆਂ ਦੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕੱਟ ਰਹੇ ਨੇ, ਕੌਣ ਰੋਕੂਗਾ? ਉਹ ਤੋਂ ਇਲਾਵਾ ਹਰਿਆਣੇ 'ਚ ਕੰਮ ਚੱਲ ਰਿਹਾ, ਯੂਪੀ 'ਚ ਕੰਮ ਚੱਲ ਰਿਹਾ, ਜਿੱਥੇ ਜਿੱਥੇ ਕੰਮ ਚੱਲਦਾ ਉੱਥੇ ਸਾਡੇ ਪੰਜਾਬੀਆਂ ਦੀਆਂ ਜ਼ਮੀਨਾਂ ਵਿਕਦੀਆਂ ਨੇ। ਸਾਡੇ ਪੰਜਾਬੀ ਆਪਣੇ ਪੰਜਾਬ 'ਚ ਨੂੰ ਆ ਰਹੇ ਨੇ, ਉਹਨਾਂ ਨੂੰ ਕੌਣ ਰੋਕੂਗਾ ਜੀ? ਹਰਿਆਣੇ 'ਚ ਵੀ ਅਸੀਂ ਕੰਮ ਰੋਕ ਦਾਂਗੇ, ਯੂਪੀ 'ਚ ਵੀ ਅਸੀਂ ਕੰਮ ਰੋਕ ਦਾਂਗੇ, ਉੱਥੋਂ ਪੈਸੇ ਦਾ ਫਲੋ ਤੁਸੀਂ ਕਿਵੇਂ ਰੋਕ ਦੋਗੇ? ਉਹ ਜਿਹੜੇ ਲੋਕ ਅੱਜ ਹਰਿਆਣੇ ਤੇ ਯੂਪੀ 'ਚੋਂ ਆਉਂਦੇ ਨੇ, ਜਿਹੜੇ ਬੰਦਿਆਂ ਨੇ ਇੱਥੋਂ ਉੱਠ ਕੇ ਜਾ ਕੇ ਉੱਥੇ ਸਸਤੀਆਂ ਜ਼ਮੀਨਾਂ ਖਰੀਦੀਆਂ ਸੀ, ਮਿੱਟੀ ਮਤਲਬ ਬਿਲਕੁਲ ਐ ਉਹਦੇ ਭਾਅ, ਮਿੱਟੀ ਦੇ ਭਾਅ, ਉਹ ਜ਼ਮੀਨਾਂ ਅੱਜ ਕਰੋੜਾਂ ਦੀਆਂ ਵਿਕ ਰਹੀਆਂ ਨੇ ਉਹਨਾਂ ਦੀਆਂ। ਉਹ ਸੋਚਦੇ ਨੇ ਵੀ ਭਾਈ ਚੱਲ ਸਾਨੂੰ ਜੇ ਇੱਥੇ 20 ਵੇਚ ਕੇ 30 ਬਣਦੇ ਨੇ, ਫੇਰ ਤਾਂ ਅਸੀਂ ਰਾਜੀ ਹਾਂ। ਜੇ ਉਹ ਕਹਿੰਦੇ ਨੇ ਸਾਡੇ 20 ਵੇਚ ਕੇ ਯੂਪੀ ਦੇ ਵਿੱਚ 20 ਪੰਜਾਬ 'ਚ ਬਣ ਗਏ, ਉਹ ਕਹਿੰਦੇ ਅਸੀਂ ਤਾਂ ਰਾਜੇ ਹਾਂ। ਅਸੀਂ ਤਾਂ ਇੱਥੋਂ 2 ਕਿੱਲੇ ਵੇਚ ਕੇ ਉੱਥੇ 20-30 ਕਿੱਲੇ ਲਏ ਸੀਗੇ, ਅੱਜ ਮੁੜ ਕੇ ਸਾਨੂੰ ਪੂਰੀ ਜ਼ਮੀਨ ਉਨੀ ਮਿਲ ਰਹੀ ਆ। ਉਹਨਾਂ ਨੂੰ ਕੌਣ ਰੋਕੂਗਾ? ਸੋ ਮੇਰਾ ਕਹਿਣ ਦਾ ਭਾਵ, ਨਾ ਰੇਟ ਆਪਣੇ ਕਹਿਣ ਨਾਲ ਰੁਕਣੇ ਨੇ ਵੀਰੋ, ਨਾ ਰੇਟ ਘਟਣ ਦਾ ਆਪਾਂ ਨੂੰ ਕੋਈ ਲਾਭ ਹੈ। ਇਹ ਵੱਖਰਾ ਵਿਸ਼ਾ ਸਾਰਾ। ਜਿਵੇਂ ਅਸੀਂ ਵੀ ਪੰਜਾਬ ਨੂੰ ਪਿਆਰ ਕਰਦੇ ਹਾਂ, ਅਸੀਂ ਵੀ ਕਹਿੰਦੇ ਹਾਂ ਵੀ ਭਾਈ ਨਹੀਂ, ਸਾਡੀਆਂ ਜ਼ਮੀਨਾਂ ਵਿਕਣੀਆਂ ਨਹੀਂ ਚਾਹੀਦੀਆਂ। ਪਰ ਮੈਂ ਇਹ ਕਹਿਣਾ ਵੀ ਜ਼ਮੀਨਾਂ ਵਿਕਣੀਆਂ ਚਾਹੀਦੀਆਂ ਨੇ, ਪਰ ਸਾਡੇ ਪੰਜਾਬ ਦੀਆਂ ਜ਼ਮੀਨਾਂ ਪੰਜਾਬੀਆਂ ਨੂੰ ਹੀ ਵਿਕਣੀਆਂ ਚਾਹੀਦੀਆਂ ਨੇ। ਅਸੀਂ ਕੋਸ਼ਿਸ਼ ਇਹ ਕਰੀਏ ਕਿ NRI ਭਰਾਵਾਂ ਨੂੰ ਅਸੀਂ ਹੱਥ ਜੋੜ ਜੋੜ ਬੇਨਤੀਆਂ ਕਰਦੇ ਹਾਂ, ਆਉਂਦੇ ਵੀ ਨੇ ਬਹੁਤ, ਇਹੋ ਜਿਹੀ ਗੱਲ ਨਹੀਂ। ਮੈਂ ਤੁਹਾਨੂੰ ਸੈਂਕੜੇ ਗਿਣਾ ਸਕਦਾ, ਮੇਰੇ ਕੋਲੇ ਕੋਲੇ 40-50 ਬੰਦਿਆਂ ਨੂੰ ਮੈਂ NRIਆਂ ਨੂੰ ਜ਼ਮੀਨਾਂ ਲੈ ਕੇ ਦੇਤੀਆਂ, ਜਿਹੜੇ ਕਿ ਸਿਰਫ ਮੇਰਾ ਚੈਨਲ ਕਰਕੇ ਉਹ ਇਸ ਭਰੋਸੇ ਦੇ ਉੱਪਰ ਆਉਂਦੇ ਨੇ ਕਿ ਸਾਨੂੰ ਸਰਪੰਚ ਸਾਹਿਬ ਇੱਥੇ ਜ਼ਮੀਨ ਲੈ ਕੇ ਦੇ ਦਿਓ। ਕੁਝ ਲੋਕ ਉਹ ਮੋਹਾਲੀ 'ਚ ਵੀ ਪੈਸੇ ਲਾਉਂਦੇ ਨੇ, ਚਲੋ ਮੋਹਾਲੀ ਵੀ ਆਪਣਾ ਪੰਜਾਬ ਦਾ ਹਿੱਸਾ ਗਾ। 50 ਬੰਦਿਆਂ ਨੇ ਤਕਰੀਬਨ 50 ਆਪਣੇ ਮੋਹਾਲੀ ਮੇਰੇ ਪੈਸੇ ਮੇਰੇ ਰਾਹੀਂ ਲਾਏ ਨੇ, ਜਿਹੜੇ ਕਹਿੰਦੇ ਨੇ ਜੀ ਚਲੋ ਸਾਨੂੰ ਤੁਸੀਂ ਮੋਹਾਲੀ ਲੈ ਦਿਓ, ਸਾਨੂੰ ਇੱਥੇ ਲੈ ਦਿਓ ਜ਼ਮੀਨ। ਮਤਲਬ ਕਹਿਣ ਦਾ ਭਾਵ ਕੀ ਆ ਕਿ ਪੰਜਾਬੀ ਜ਼ਮੀਨਾਂ ਖਰੀਦਣ, ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਬਾਹਰਲੇ ਲੋਕ ਨਾ ਖਰੀਦਣ। ਜਿਵੇਂ ਕੰਪਨੀਆਂ ਦੀ ਆਪਾਂ ਗੱਲ ਕਰਦੇ ਹਾਂ, ਕੰਪਨੀਆਂ ਵੱਡੇ ਸ਼ਹਿਰ ਦੇ ਨੇੜੇ ਤਾਂ ਖਰੀਦਣ, ਲੇਕਿਨ ਸਾਡੀਆਂ ਖੇਤੀਬਾੜੀ ਵਾਲੀਆਂ ਤਾਂ ਨਾ ਖਰੀਦਣ, ਉਹ ਤਾਂ ਖੇਤੀਬਾੜੀ ਵਾਲਿਆਂ ਨੂੰ ਵੀ ਪੈ ਗਏ। ਮੈਂ ਮਤਲਬ ਦੱਖਣ ਦੇ ਇੱਕ ਸੂਬੇ ਦਾ ਨਾਂ ਤਾਂ ਚੱਲ ਮੈਂ ਨਾ ਲਵਾਂ, ਉੱਥੋਂ ਦੇ ਮੁੱਖ ਮੰਤਰੀ ਦੇ ਬੰਦਿਆਂ ਨੇ ਇੱਥੇ ਮਤਲਬ ਸਾਰੇ ਸ਼ਹਿਰਾਂ ਦੇ ਨੇੜੇ ਸਾਡੇ ਕੋਲੋਂ ਜ਼ਮੀਨ ਦੀ ਮੰਗ ਕੀਤੀ। ਮੈਂ ਜਵਾਬ ਦਿੱਤਾ, ਮੈਂ ਕਿਹਾ ਵੀ ਅਸੀਂ ਤਾਂ ਦੇਣੀ ਨਹੀਂ। ਪਹਿਲਾਂ ਅਸੀਂ ਜ਼ਮੀਨ ਉਹਨਾਂ ਨੂੰ ਬੰਦਿਆਂ ਨੂੰ ਦਿਖਾ ਰਹੇ ਸੀਗੇ। ਇੱਕ ਦਿਨ ਅਸੀਂ ਉਹਨਾਂ ਨੂੰ ਮਾਛੀਵਾੜੇ ਜ਼ਮੀਨ ਦਿਖਾ ਰਹੇ ਸੀਗੇ। ਉਹ ਕਿਉਂਕਿ ਦੱਖਣ ਦੇ ਬੰਦਿਆਂ ਦਾ ਆਪਾਂ ਨੂੰ ਪਹਿਚਾਣ ਆ ਜਾਂਦੀ ਹੈ, ਉਹਨਾਂ ਦਾ ਰੰਗ ਕਾਲਾ, ਬੋਲੀ ਵੱਖਰੀ ਆ। ਤੇ ਮੈਂ ਉਹਨਾਂ ਨੂੰ ਪੁੱਛਿਆ ਹੌਲੀ ਹੌਲੀ ਵੜਿਆ ਛੜਿਆ ਕੇ, ਜਿਹੜੇ ਡੀਲਰ ਮੇਰੇ ਕੋਲ ਲੈ ਕੇ ਆਏ ਸੀਗੇ, ਸਮਰਾਲੇ ਤੋਂ ਮੁੰਡੇ ਲੈ ਕੇ ਆਏ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਇਹ ਬੰਦੇ ਕਿੱਥੇ ਦੇ ਨੇ? ਕਹਿੰਦੇ ਜੀ ਦੱਖਣ ਦੇ ਨੇ। ਉਹਨਾਂ ਨੂੰ ਵੜਿਆ ਕੇ ਜਦੋਂ ਪੁੱਛਿਆ ਕਿ ਤੁਸੀਂ ਬਾਈ ਜੀ ਕਿਹਦੇ ਲਈ ਜ਼ਮੀਨ ਲੈ ਰਹੇ ਹੋ, ਤਾਂ ਉਹਨਾਂ ਨੇ ਦੱਸਿਆ ਜੀ CM ਨੇਗੇ ਉੱਥੇ ਦੇ, ਉਹਨਾਂ ਦੀ ਕੰਪਨੀ ਆ, ਉਹਦੇ ਲਈ ਅਸੀਂ ਇਹ ਜ਼ਮੀਨ ਲੈ ਰਹੇ ਹਾਂ। ਉਹਨਾਂ ਨੇ ਆਹ ਪ੍ਰੋਜੈਕਟ ਲਾਉਣਾ, ਉਹਨਾਂ ਨੇ ਆਹ ਕਰਨਾ, ਸਾਰੇ ਪੈਸੇ ਪੰਜਾਬ 'ਚ ਲਾਉਣੇ ਨੇ।
ਅਸੀਂ ਕਿਹਾ ਜੀ ਨਹੀਂ, ਸੌਰੀ, ਅਸੀਂ ਮਤਲਬ ਨਹੀਂ ਲੈ ਕੇ ਦੇਵਾਂਗੇ। ਜਾਂ ਮੈਂ ਜਿਹੜੇ ਉੱਥੇ ਰੇਟ ਸੀਗੇ, ਡਬਲ ਰੇਟ ਦੱਸੇ ਉਹਨਾਂ ਨੂੰ। ਜਿਹੜੀ 50 ਲੱਖ ਵਾਲੀ ਜ਼ਮੀਨ ਤੀ, ਮੈਂ ਕਿਹਾ ਇੱਥੇ ਤਾਂ ਕਰੋੜ ਤੋਂ ਘੱਟ ਨਹੀਂ ਮਿਲਦੀ, 1.25 ਕਰੋੜ ਤੋਂ। ਫਿਰ ਉਹ ਦੌੜ ਗਏ ਮਤਲਬ, ਪਰ ਉਹਨਾਂ ਨੇ ਤਾਂ ਲੈਣੀ ਹੈਗੀ ਮੇਰੇ ਰਾਹੀਂ ਨਾ ਕਿਸੇ ਰਾਹੀਂ ਉਹ ਲੈ ਲਈ ਹੋਣੀ ਆ। ਪਰ ਚਲੋ ਆਪਣਾ ਤਾਂ ਆਪਣੇ ਮਨ ਨੂੰ ਤਾਂ ਤਸੱਲੀ ਆ ਕਿ ਅਸੀਂ ਨਹੀਂ ਬਾਹਰਲੇ ਬੰਦੇ ਨੂੰ ਲੈ ਕੇ ਦਿੱਤੀ। ਕਹਿਣ ਦਾ ਭਾਵ ਮੇਰਾ ਕੀ ਆ ਕਿ ਸਾਡੀ ਤਾਂ ਕੋਸ਼ਿਸ਼ ਇਹ ਨਹੀਂ ਹੋਣੀ ਚਾਹੀਦੀ ਆ ਕਿ ਅਸੀਂ ਬਾਹਰਲੇ ਬੰਦੇ ਨੂੰ ਜ਼ਮੀਨ ਦੇਣ ਦੀ ਬਜਾਏ ਆਪਦੇ ਪੰਜਾਬੀ ਭਰਾ ਨੂੰ ਦਈਏ, ਪੰਜਾਬੀ ਭਰਾ ਹੀ ਪੰਜਾਬੀ ਭਰਾ ਦੀ ਜ਼ਮੀਨ ਲੈਣ। ਪਰ ਰੇਟ ਘਟਣ ਦਾ ਜਿਹੜਾ ਮੇਰਾ ਪਹਿਲਾ ਸਵਾਲ ਸੀਗਾ ਕਿ ਰੇਟ ਘਟਣੇ ਚਾਹੀਦੇ ਨੇ ਜਾਂ ਵਧਣੇ ਚਾਹੀਦੇ ਨੇ, ਮੇਰੇ ਖਿਆਲ ਦੇ ਮੁਤਾਬਕ ਰੇਟ ਨਹੀਂ ਘਟਣੇ ਚਾਹੀਦੇ। ਘਟਣ ਦਾ ਆਪਾਂ ਨੂੰ ਸਾਰਿਆਂ ਨੂੰ ਨੁਕਸਾਨ ਹੈਗਾ। ਰੇਟ ਸਟੇਬਲ ਰਹਿਣ, ਲੇਕਿਨ ਵਧਣ, ਵਧੇ ਰਹਿਣ। ਇਸ ਤਰ੍ਹਾਂ ਦੇ ਰੇਟ ਨਹੀਂ ਵਧਣੇ ਚਾਹੀਦੇ ਕਿ ਅੱਜ ਬੂਮ ਮਾਰ ਕੇ ਗਿਆ ਕਰੋੜ ਤੇ, ਤੇ ਪਰਸੋਂ ਨੂੰ ਆ ਕੇ ਫਿਰ ਡਿੱਗਿਆ 20 ਲੱਖ ਤੇ। ਉਹਦੇ 'ਚ ਬੰਦੇ ਫਿਰ ਮਤਲਬ ਮਰਦੇ ਨੇ ਆਪਣੇ ਨਾਲ ਜਿਹੜੇ ਵਿਚਾਰੇ ਮਹਿੰਗੀ ਖਰੀਦਣ ਵਾਲੇ ਜ਼ਮੀਨ ਨੇ। ਆਪਾਂ ਕਹਿੰਦੇ ਹਾਂ ਸਟੇਬਲ ਰਹਿਣ, ਲੇਕਿਨ ਵਧੇ ਰਹਿਣ ਰੇਟ। ਔਰ ਦੂਜੇ ਨੰਬਰ ਤੇ ਜਿਹੜੀ ਵਧਣ ਜਾਂ ਘਟਣ ਵਾਲੀ ਗੱਲ ਆ, ਉਹਦਾ ਮੈਂ ਕਾਰਨ ਤੁਹਾਨੂੰ ਦੱਸ ਹੀ ਦਿੱਤਾ ਕਿਸ ਕਾਰਨ ਕਰਕੇ ਵਧਦੇ ਨੇ। ਤਾਂ ਕਾਰਨ ਕਰਕੇ ਹੀ ਰੇਟ ਵਧਦੇ ਰਹਿਣਗੇ, ਜਿਹੜੇ ਕਿ ਆਪਣੇ ਵੱਸ ਦੇ ਵਿੱਚ ਰੋਕਣਾ ਨਹੀਂ ਹੈਗਾ। ਜਦੋਂ ਕਦੇ ਰੁਕਣਗੇ, ਜਦੋਂ ਹਾਲਾਤ ਚੇਂਜ ਹੋ ਗਏ, ਫਿਰ ਆਪਾਂ ਮਤਲਬ ਕੁਛ ਕਹੀ ਜਾਈਏ, ਫਿਰ ਘਟ ਜਾਣਗੇ। ਜੇ ਮੰਨ ਲਓ ਤੁਸੀਂ ਕੋਈ ਐਸੀ ਕਹਾਣੀ ਵਾਪਰ ਜਾਂਦੀ ਆ, ਜਦੋਂ ਕੋਈ ਕੁਦਰਤ ਦੇ ਮੂਹਰੇ ਕਿਸੇ ਦਾ ਕੀ ਜ਼ੋਰ ਹੈ, ਜੇ ਕੋਈ ਬਾਈ ਚਾਂਸ ਹੁਣ ਕੁਦਰਤੀ ਕੋਈ ਐਸੀ ਗੱਲ ਆ ਜਾਂਦੀ ਆ, ਫਿਰ ਆਪਾਂ ਕੀ ਕਰ ਸਕਦੇ ਆ? ਸੋ ਦੋਸਤੋ, ਕੁੱਲ ਮਿਲਾ ਕੇ ਜਿਹੜਾ ਇਹਦਾ ਰਿਜ਼ਲਟ ਮੈਂ ਅੱਜ ਇਹੀ ਤੁਹਾਨੂੰ ਦੇ ਰਿਹਾਗਾ ਕਿ ਪ੍ਰਾਪਰਟੀ ਇਹੋ ਜਿਹੀ ਜਗ੍ਹਾ ਤੇ ਖਰੀਦੋ ਜਿੱਥੇ ਪ੍ਰਾਪਰਟੀ ਵਧਣ ਦੇ ਆਸਾਰ ਨੇ, ਜਿੱਥੇ ਪ੍ਰਾਪਰਟੀ ਤੁਹਾਡੀ ਵਧੂਗੀ, ਨਾ ਕਿ ਸਸਤੀ ਖਰੀਦੋ ਜਿਹੜੀ ਕੱਲ੍ਹ ਨੂੰ ਵਧੇ ਹੀ ਨਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।